ਲੋ ਜੀ, ਦੁਪਹਿਰ ਦੇ ਵੱਜ ਗਏ ਬਾਰਾਂ ਤੇ ਆਪਣਾ ਸਾਰਾ ਵੱਛੀਆਂ ਕੱਟੀਆਂ ਇੱਧਰ ਛੱਡ ਦਿੱਤੀਆਂ। ਬੜਾ ਉਹਨੂੰ ਉੱਤੇ ਸੀਟ ਜਿਹੀ ਲਵਾਈ ਆ, ਸ਼ੈੱਡ ਪਾ ਕੇ ਆਲੂ ਟੰਗਿਆ ਆ ਤੇ ਇਹਨੂੰ ਸੀਟ ਲਵਾ ਤੀ। ਗਰਮ ਨਹੀਂ ਹੈ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬੰਦਾ ਖਲੋਤਾ ਰਹੇ। ਤੇ ਐ ਅਰਮਾਨ ਨਾਲ ਆਪਣਾ ਸਾਰਾ ਮਾਲ ਰੈਸਟ ਕਰ ਰਿਹਾ, ਠੀਕ ਹੈ। ਚਾਰ ਚੁਫੇਰੇ ਖੁੱਲ੍ਹਾ ਕਰਤਾ, ਇੱਦਾਂ ਪਲੇਟਾਂ ਲਵਾਤੀਆਂ, ਠੀਕ ਹੈ ਜੀ, ਵੀ ਇਹਨਾਂ ਨੂੰ ਧੁੱਪ ਨਾ ਲੱਗੇ, ਨਾ ਧੁੱਪ ਲੱਗਦੀ, ਨਾ ਤਾਂ ਇੱਧਰੋਂ ਧੁੱਪ ਲੱਗਦੀ, ਨਾ ਇੱਧਰੋਂ ਲੱਗਦੀ, ਠੀਕ ਹੈ ਜੀ। ਇੱਧਰ ਵੀ ਕਰਤਾ ਤੇ ਉੱਤੇ ਲਾਤੀ ਆਪਾਂ ਸੀਟ। ਤੇ ਆ ਬੜਾ ਵਧੀਆ ਜੀ ਸ਼ੈੱਡ ਇਹ ਨਾ, ਉੱਤੇ ਪਲੇਟਾਂ ਪਾਈਆਂ ਆਪਾਂ ਪੱਥਰ ਵਾਲੀਆਂ ਤੇ ਬਾਕੀ ਆ ਸੀਟ ਜਿਹੀ ਲਵਾਤੀ ਸੀ। ਤੇ ਗਰਮੀ ਦਾ ਤੇ ਮਤਲਬ ਹੀ ਨਹੀਂ ਕੋਈ। ਦੇਖੋ ਯਾਰ, ਅਰਮਾਨ ਨਾਲ ਬੈਠੀਆਂ, ਗਾਰੀ ਲੱਗੀਆਂ ਹੋਈਆਂ ਆਪਦੀਆਂ। ਤੇ ਆਪਣਾ ਬਰੀਡਰ, ਠੀਕ ਹੈ, ਤੇ ਆਪਣੀਆਂ ਵੱਛੀਆਂ ਇਹਨਾਂ ਨੂੰ ਵਿਚਾਰੀਆਂ ਨੂੰ ਇੱਥੇ ਖੜ ਦਈਦਾ, ਉੱਥੇ ਖੁੱਲ੍ਹੀਆਂ ਰਹਿੰਦੀਆਂ ਵੀ ਆਪਣੇ ਤੇ ਫਾਰਮ 'ਚ ਉਹ ਜਗ੍ਹਾ ਬਣਾ ਰੱਖੀ ਪਰਲੀ ਸਾਈਡ ਆਪਾਂ। ਤੇ ਬੰਦੋਬਸਤ ਤਾਂ ਭਰਾ ਕਰਨਾ ਪੈਂਦਾ ਸਾਰਾ ਹੀ, ਬੱਕਰੀ ਵਾਸਤੇ ਚਾਹੇ ਕਿਸੇ ਵਾਸਤੇ, ਨਹੀਂ ਤੇ ਐਂ ਥੋੜ੍ਹਾ ਹੁਣ ਹਵਾ ਲੱਗ ਰਹੀ ਖੁੱਲ੍ਹੀ, ਕੋਈ ਚੱਕਰ ਹੀ ਨਹੀਂ। ਆਪਣਾ ਆ ਗਿਆ ਕਾਲੂ, ਇਹ ਮੇਰਾ ਕਾਲੂ ਆ ਗਿਆ, ਇਹ ਮੇਰਾ ਅਗਲਾ ਬਰੀਡਰ ਹੈ। ਸਿੰਗੀ ਸੁੰਗੀ ਦੇਖੋ ਮੇਰੇ ਕਾਲੂ ਦੀ, ਇਹ ਜਾਪਦੀ ਨਾ ਸਿੰਗੀ, ਨੱਕ ਨੁੱਕ, ਅੱਖ, ਠੀਕ ਹੈ ਜੀ। ਸਿੰਗੀ ਸੁੰਗੀ ਤੇ ਕਿਆ ਬਾਤ ਹੈ। ਨੌ ਕੁ ਮਹੀਨੇ ਦਾ ਹੋ ਗਿਆ ਮੇਰਾ ਸ਼ੇਰ, ਪੁੱਤ ਕੰਡਾ। ਤੇ ਆਪਣੀਆਂ ਵੱਛੀਆਂ, ਠੀਕ ਹੈ, ਤੇ ਆਪਣੇ ਛੋਟੇ ਬੱਚੇ। ਅਸਲ ਨਾ ਪੱਠ ਨੇ ਦੁੱਧ ਨਹੀਂ ਪੀਤਾ ਹੈ ਬੱਕਰੀ ਦਾ, ਮੈਂ ਕਿਹਾ ਨਿੱਪਲ ਨਾ ਪਿਆ ਦੇ, ਕਿਉਂਕਿ ਅਸੀਂ ਵਸਾਹ ਨਹੀਂ ਖਾਂਦੇ, ਦੁੱਧ ਤੋਂ ਬਗੈਰ ਤਾਂ ਇਹਨਾਂ ਨੂੰ ਰੱਖਦੇ ਹੀ ਨਹੀਂ ਅਸੀਂ। ਅਸੀਂ ਤਿੰਨ ਟਾਈਮ ਦੁੱਧ ਦਿੰਦੇ, ਠੀਕ ਹੈ, ਸੁਬਹ ਬਾਰਾਂ ਵਜੇ ਤੇ ਸ਼ਾਮ ਨੂੰ ਸਾਢੇ ਛੇ ਸੱਤ ਵਜੇ। ਇਹ ਕਰਮਾਂ ਵਾਲੇ ਦੁੱਧ ਨਾਲ ਬੰਦੇ ਨੇ ਤੇ ਗਾਵਾਂ ਮੱਝਾਂ ਪਰਮਾਤਮਾ ਦੀ ਦੇਣ ਆ, ਦੁੱਧ ਹੈਗਾ ਘਰੇ। ਤੇ ਆਹ ਹੀ ਸੀ ਛੋਟਾ ਜਿਹਾ ਇੱਕ ਵੀਡੀਓ। ਆਹ ਚੀਜ਼ ਪਾਇਆ ਕਰੋ ਉੱਤੇ, ਮਤਲਬ ਨਹੀਂ ਗਰਮ ਹੋ ਜੇ, ਸੇਕਾ ਨਹੀਂ ਵੱਜਦਾ ਥੱਲੇ ਜਮਾਂ ਹੀ ਹੁਣ, ਠੀਕ ਹੈ, ਸੇਕਾ ਜਮਾਂ ਹੀ ਨਹੀਂ ਹੈ, ਭਾਵੇਂ ਜਿਵੇਂ ਮਰਜ਼ੀ ਬੈਠੇ ਅਸੀਂ। ਤੇ ਅਰਮਾਨ ਨਾਲ ਬੈਠੀਆਂ, ਕੋਈ ਵੀ ਪਸ਼ੂ ਨਹੀਂ ਖੜਾ ਐ, ਸਭ ਗਾਲੀ ਲੱਗੀਆਂ ਹੋਈਆਂ। ਸਗੋਂ ਆਣ ਕੇ ਮੇਰੇ ਕਰਕੇ ਇੱਕ ਦੋ ਖੜੀਆਂ ਹੋ ਗਈਆਂ, ਨਹੀਂ ਤਾਂ ਸਭ ਪਹਿਲਾਂ ਬੈਠੀਆਂ ਹੋਈਆਂ। ਹੁਣ ਇਹਨਾਂ ਨੂੰ ਸਾਰੀਆਂ ਨੂੰ ਇੱਕ ਵਾਰੀ ਇਹ ਚਰਾਂ ਦੁੱਧ ਪਿਆ ਦਾਂਗੇ, ਫਿਰ ਸ਼ਾਮ ਤੱਕ ਨਹੀਂ ਚੱਕਰ ਕੋਈ। ਇੱਕ ਆਹ ਸ਼ੇਰ ਪਤਾ ਨਹੀਂ ਜੰਮਾ ਅੰਦਰੋਂ ਹੀ ਅੰਨ੍ਹਾ ਨਿਕਲਿਆ, ਅੱਖਾਂ ਤੋਂ ਕੰਮ ਨਹੀਂ ਕਰਦਾ ਵਿਚਾਰੇ ਨੂੰ, ਬੜਾ ਸਾਂਭਣਾ ਪੈਂਦਾ ਸਾਨੂੰ ਇਹਨੂੰ, ਦੁੱਧ ਦੁੱਧ ਦਾ ਬੜਾ ਖਿਆਲ ਰੱਖਣਾ ਪੈਂਦਾ। ਦਵਾਈ ਚੱਲ ਰਹੀ ਹੈ, ਕੋਸ਼ਿਸ਼ ਕਰ ਰਿਹਾ ਮੈਨੂੰ ਠੀਕ ਹੋ ਜਾਏ ਤਾਂ, ਬਾਕੀ ਚਲੋ ਅੱਗੇ ਪਰਮਾਤਮਾ ਦੀ ਮਰਜ਼ੀ ਹੈ ਜੋ ਲਿਖਿਆ, ਪਰ ਅਸੀਂ ਇਹਨੂੰ ਸਾਂਭਾਂਗੇ ਰੀਝ ਨਾਲ।
ਠੀਕ ਹੈ, ਪਾਣੀ ਪੂਣੀ ਅਸੀਂ ਇਹਨੂੰ ਬੜਾ ਦੁੱਧ ਦੁੱਧ ਵਸਾ ਨਹੀਂ ਖਾਂਦੇ, ਇਹਦੀ ਦਵਾਈ ਟਰੀਟਮੈਂਟ ਚੱਲ ਰਿਹਾ ਪੂਰਾ। ਆਹ ਦੇਖੋ, ਇੱਦਾਂ ਹੀ ਕਰੀ ਇੱਦਾਂ ਰਹਿੰਦਾ, ਇਹਨੇ ਵਿਚਾਰੇ ਨੂੰ ਵੇਖਦਾ ਨਹੀਂ, ਚਾਰ ਸਿਰ ਘੁੰਮੀ ਜਾਊਗਾ। ਐਂ ਵੀ ਇਹਨੂੰ ਛੋਟਾ ਖਾਨਾ ਇਹ ਸਾਡਾ, ਇਹਦੇ 'ਚ ਸੁੱਟ ਸੱਟ ਪੈਟ ਨਹੀਂ ਲੱਗਦੀ। ਠੀਕ ਹੈ ਜੀ, ਤੇ ਲਓ ਜੀ, ਆਹ ਵੀਡੀਓ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।